ਇਹ ਕਹਿੰਦੇ ਕਿ ਰੋਪੜ ਦੇ ਪਿੰਡ ਧਮਾਣਾ ਦੇ ਧਮਾਣਾ ਦੇ ਤੇ ਕੰਢੀ ਦੇ ਹੋਰ ਵੀ ਪਿੰਡ ਜਿਹੜੇ ਆ, ਉਹਨਾਂ ਦਾ ਜਿਹੜਾ ਜੰਗਲ ਹੈ ਉਜਾੜਿਆ ਜਾ ਰਿਹਾ।
ਉਹ ਸੱਤਰ ਪਿੰਡਾਂ ਨੂੰ ਸ਼ਾਇਦ ਨੋਟੀਫਾਈਡ ਕਰ ਦਿੱਤਾ ਇਹਨਾਂ ਨੇ ਸ਼ਹਿਰੀਕਰਨ ਵਾਸਤੇ।
ਹੂੰ ਜੀ।
ਦੇਖੋ, ਇਸ ਸਰਕਾਰ ਦੇ ਕੁਝ ਬੰਦਿਆਂ ਨੂੰ ਨਾ ਸਨਕ ਸਵਾਰ ਹੋ ਗਈ ਆ, ਸਨਕ ਸਵਾਰ ਹੋ ਗਈ ਆ ਕਿ ਬਸ ਏਰੀਆ ਲਓ, ਡਿਵੈਲਪ ਕਰੋ, ਵੇਚੋ, ਪੈਸੇ ਵਟੋ, ਜਿੱਦਾਂ ਕਿੱਦਾਂ ਵੀ ਆ ਨਾ ਕਿ ਵੀਹ ਸੌ ਸਤਾਈ ਵਾਸਤੇ ਅਰੇਂਜਮੈਂਟ ਕਰ ਲਈਏ।
ਹੂੰ ਹੂੰ
ਅਰੇਂਜਮੈਂਟ ਕੀ ਆ? ਕਿ ਇੱਕ ਮਾਸਟਰ ਸਟ੍ਰੋਕ ਖੇਡੀਏ ਬਈ, ਕਿਸੇ ਤਰੀਕੇ ਨਾਲ ਹਜ਼ਾਰ ਹਜ਼ਾਰ ਰੁਪਈਏ ਦਾ ਪ੍ਰਬੰਧ ਕਰ ਲਈਏ ਜਾਂ ਕਿਸੇ ਨਾ ਕਿਸੇ ਤਰੀਕੇ ਨਾਲ ਸਮੂਥਲੀ ਅਸੀਂ ਪੰਜਵਾਂ ਸਾਲ ਕੱਢੀਏ।
ਹੂੰ
ਜਾਂ ਇਹ ਵੀ ਹੁੰਦਾ ਕੁਝ ਪਰਸਨਲ ਇੰਟਰਸਟ ਵੀ ਹੁੰਦੇ ਨੇ ਕਿ ਕੁਝ ਬੋਝੇ 'ਚ ਵੀ ਆ ਜਾਵੇ।
ਜੀ ਬਿਲਕੁਲ।
ਇਹ ਸਾਰੀਆਂ ਚੀਜ਼ਾਂ ਨੇ। ਮਤਲਬ ਕਿ ਤੁਸੀਂ ਦੇਖੋ, ਲੈਂਡ ਪੂਲਿੰਗ ਛੱਡਦੇ ਆ ਤਾਂ P S P C L ਨੂੰ ਪੈ ਜਾਂਦੇ ਆ। ਹੁਣ P S P C L ਦੀ ਜਿਹੜੀ ਜ਼ਮੀਨ ਹੈ, ਪਾਵਰਕੌਮ ਆ ਬਿਜਲੀ, ਤੁਸੀਂ ਵੇਖੋ ਕਿ ਪਟਿਆਲਿਓਂ ਗਏ ਤੇ ਇੱਥੇ ਆ ਗਏ।
ਹੂੰ
ਹੁਣ ਇਹਨਾਂ ਦੇ ਆਪਣੇ ਜਿਹੜੇ ਇੰਜੀਨੀਅਰ ਐਸੋਸੀਏਸ਼ਨ ਵਾਲੇ ਆ, ਕਰਮਚਾਰੀ ਅਧਿਕਾਰੀ ਆ, ਉਹ ਝੰਡਾ ਬੁਲੰਦ ਕਰ ਰਹੇ ਨੇ ਕਿ ਭਾਈ ਸਾਡੀ ਕਿਉਂ ਜ਼ਮੀਨ ਵੇਚ ਰਹੇ ਹੋ ਤੁਸੀਂ?
ਹੂੰ ਜੀ।
ਤੇ ਉਹ ਉਹਦੇ ਬਾਰੇ ਮੈਂ ਤੁਹਾਨੂੰ ਅਗਾਊਂ ਹੀ ਦੱਸਤਾ ਸੀਗਾ ਕਿ ਅਰੋੜਾ ਸਾਹਿਬ ਦਾ ਬਈ ਮੰਤਰੀ ਬਣਨਾ ਹੀ ਕਿਤੇ ਨਾ ਕਿਤੇ ਸੰਕੇਤਕ ਇਸ ਗੱਲ ਦਾ ਸਾਡੇ ਲਈ ਸੀ ਪ੍ਰਤੱਖ ਤੌਰ ਤੇ ਕਿ ਭਾਈ ਇਹ ਕੰਮ ਹੋਣਗੇ ਹੋਣਗੇ ਅੱਗੇ ਜਾ ਕੇ, ਤਾਂ ਹੋ ਰਹੇ ਨੇ ਸਾਡੇ ਸਾਹਮਣੇ, ਕੀ ਕਰੀਏ ਹੁਣ?
ਹੂੰ ਜੀ। ਹੂੰ ਬਾਈ ਤੇ ਰੌਲਾ ਪਾ ਸਕਦੇ, ਚਰਚਾ ਕਰ ਸਕਦੇ ਵਾਰ-ਵਾਰ।
ਅੱਛਾ, ਹੁਣ ਹੁਣ ਉਹ ਏਰੀਆ ਜਿਹੜਾ ਬੜਾ, ਮਤਲਬ ਕਿ ਦੇਖੋ, ਪਹਿਲੀ ਗੱਲ ਤੇ ਇਹ ਆ ਕਿ ਸਾਡੇ ਲਾਲਚੀ ਬੰਦਿਆਂ ਨੇ ਪਿਛਲੀ ਸਰਕਾਰ ਦੇ ਵਿੱਚ ਜੋ ਸ਼ਿਵਾਲਕ ਦੀਆਂ ਪਹਾੜੀਆਂ ਨੇ, ਇੱਥੇ ਇਹਨਾਂ ਨੇ ਫਾਰਮ ਹਾਊਸ ਬਣਾਉਣ ਲਈ ਨਿਊ ਚੰਡੀਗੜ੍ਹ ਜਾ ਕੇ ਤੇ ਵੇਖਿਓ ਕਿਤੇ ਕਿੰਨਾਂ ਦੀਆਂ ਜ਼ਮੀਨਾਂ ਪਈਆਂ ਨੇ।
ਹੂੰ ਜੀ। ਹੂੰ
ਪਹਿਲੇ ਹੀ ਜ਼ਮੀਨਾਂ ਉਹ ਲੈ ਲਈਆਂ, ਠੀਕ ਹੈ ਜੀ, ਸੀ ਐਲ ਯੂ ਹੋ ਗਈਆਂ, ਅੱਜ ਕਾਰੋਬਾਰ ਸੈੱਟ ਕਰੀ ਬੈਠੇ ਨੇ, ਮੁੱਲ ਪਵਾ ਗਏ ਸਰ, ਪਰ ਪਰ ਕੁਦਰਤ ਨਾਲ ਛੇੜਛਾੜ, ਠੀਕ ਹੈ ਜੀ।
ਹੂੰ ਜੀ। ਆ ਲੋਕਾਂ ਨੂੰ ਤੇ ਬਾਅਦ ਚ ਪਤਾ ਲੱਗਦਾ, ਇਹਨਾਂ ਨੂੰ ਪਹਿਲਾਂ ਪਤਾ ਹੁੰਦਾ।
ਹੁਣ ਉਹੀ ਚੀਜ਼ ਆ, ਉਹ ਇਲਾਕੇ ਬਹੁਤ ਵਧੀਆ ਨੇ। ਇਹ ਜਿਹੜੇ ਪਿੰਡ ਹੈ ਨਾ, ਕਹਿਣ ਨੂੰ ਪਿੰਡ ਆ, ਜੇ ਤੁਸੀਂ ਇੱਧਰੋਂ ਨਿਕਲ ਜਾਓ, ਖਰੜ ਤੋਂ ਇਹਨੂੰ ਤੁਰੇ ਜਾਓ ਰੋਪੜ ਨੂੰ, ਸ੍ਰੀ ਅਨੰਦਪੁਰ ਸਾਹਿਬ ਨੂੰ, ਸਰ ਤੁਸੀਂ ਆਪਾਂ ਜੇ ਜਾਈਏ ਤੇ ਆਪਣੇ ਲਈ ਤਾਂ ਸਵਿਟਜ਼ਰਲੈਂਡ ਵਾਲਾ ਹਿਸਾਬ ਹੀ ਆ ਵੀ ਰਾਜਸਥਾਨ ਤੋਂ ਸਵਿਟਜ਼ਰਲੈਂਡ ਚਲਾ ਗਿਆ ਬੰਦਾ, ਜਿਵੇਂ ਦੇ ਇਲਾਕੇ 'ਚ ਆਪਾਂ ਰਹਿੰਦੇ ਆ।
ਜੀ। ਹੂੰ ਸ਼ਹਿਰਾਂ ਵਰਗਾ ਹੀ ਹੈ ਸਾਰਾ ਏਰੀਆ ਉਹ। ਜੀ। ਹੂੰ ਬਿਲਕੁਲ।
ਜੇ ਤੁਸੀਂ ਉਹ ਨਾਲ ਨਾਲ ਸਫ਼ਰ ਕਰੋ, ਮੈਂ ਕੀਤਾ ਹੋਇਆ ਜੀ, ਮੇਰੇ ਤੇ ਤੁਹਾਨੂੰ ਪਤਾ ਨਾ ਰਿਸ਼ਤੇਦਾਰ ਨੇ ਉੱਧਰ, ਯਾਰ ਦੋਸਤ ਨੇ, ਤੇ ਜਾਂਦੇ ਰਹੀਦਾ।
ਹੂੰ ਜੀ।
ਜਦੋਂ ਤੁਸੀਂ ਉਹ ਖਰੜ ਤੋਂ ਨਿਕਲ ਕੇ ਉੱਧਰ ਨੂੰ ਤੁਰੇ ਜਾਓਗੇ ਜਾਂ ਸਿਸਵਾਂ ਵਾਲੀ ਸਾਈਡ ਚਲੇ ਜਾਓ, ਸਿਸਵਾਂ ਡੈਮ ਵਾਲੀ ਸਾਈਡ ਚਲੇ ਜਾਓ, ਉਹ ਤੁਹਾਨੂੰ ਲੱਗੇਗਾ ਯਾਰ ਇਹ ਪੰਜਾਬ ਹੈ, ਇੰਨੇ ਵਧੀਆ ਜਗ੍ਹਾ।
ਹੂੰ ਜੀ।
ਤਾਂ ਬਸ ਉਹ ਉਹੀ ਚੀਜ਼ ਆ ਕਿ ਉਹ ਹਾਂ ਜੀ ਸ਼ਹਿਰੀਕਰਨ ਕਰੀ ਚਲੋ, ਜੰਗਲ ਜਾਂਦੇ ਖਸਮਾਂ ਦਾ ਸਿਰ ਖਾਵੇ, ਪੈਲੀ ਸਾਡੀ ਜਿਹੜੀ ਆ ਬੇਸ਼ਕੀਮਤੀ ਉਹ ਜਾਂਦੀ ਆ ਜਾਵੇ, ਬਸ ਕੱਢ ਲਓ ਜੀ ਜਿੱਥੋਂ ਨਿਕਲਦਾ।
ਜਗ੍ਹਾ ਜੰਗਲਾਂ ਦੇ ਦਰਖਤਾਂ ਕਰਕੇ ਸੀ, ਉਹੀ ਕੱਟੇ ਗਏ। ਹੂੰ ਜੀ।
ਸੋ ਗੱਲ ਇਹ ਆ ਕਿ ਠੀਕ ਹੈ, ਸ਼ਹਿਰੀਕਰਨ ਵੀ ਸਾਨੂੰ ਜ਼ਰੂਰੀ ਹੈ, ਜਿਵੇਂ ਜਿਵੇਂ ਸਾਡੀ ਵਸੋਂ ਵੱਧਦੀ ਆ, ਸ਼ਹਿਰ ਵਸਦੇ ਆ, ਉਹ ਕੋਈ ਪਲਾਨਿੰਗ ਹੋਣੀ ਚਾਹੀਦੀ ਆ, ਠੀਕ ਹੈ ਨਾ ਜੀ, ਪਲਾਨਿੰਗ ਹੋਣੀ ਚਾਹੀਦੀ ਹੈ।
ਜੀ।
ਇਹ ਨਹੀਂ ਹੈ ਕਿ ਜਿੱਥੇ ਤੁਸੀਂ ਪਿੰਨ ਘਸਾਇਆ ਨਕਸ਼ੇ ਤੋਂ ਕਿਆ ਚੱਕ ਦਿਓ ਜੀ।
ਹੂੰ
ਸੋ ਇਹ ਬਹੁਤ ਮਾੜੀ ਗੱਲ ਆ। ਅਸੀਂ ਕੁਦਰਤ ਨਾਲ ਵੀ ਛੇੜਛਾੜ ਕਰ ਰਹੇ ਹਾਂ, ਜ਼ਮੀਨਾਂ ਵੀ ਆਪਦੀਆਂ ਜਿਹੜੀਆਂ ਦਾਅ ਤੇ ਲਵਾ ਰਹੇ ਹਾਂ। ਸੋ ਗੱਲ ਇਹ ਆ ਕਿ ਸਾਨੂੰ ਕਿਤੇ ਨਾ ਕਿਤੇ ਇਸ ਪਾਸੇ ਸਰਕਾਰ ਦੇ ਉੱਤੇ ਥੋੜਾ ਜਿਹਾ ਸ਼ਿਕੰਜਾ ਰੱਖਣਾ ਪਊਗਾ ਕਿ ਬਾਈ ਸਾਨੂੰ ਪੰਜਾਬ ਵਾਸੀਆਂ ਨੂੰ ਕੀ ਚਾਹੀਦਾ ਵਿਕਾਸ ਜੋ ਤੁਸੀਂ ਦੇ ਰਹੇ ਹੋ ਉਹ ਵਿਕਾਸ ਚਾਹੀਦਾ ਸਾਨੂੰ, ਜਾਂ ਸਾਨੂੰ ਸਾਡੇ ਜੋ ਭਾਉਂਦਾ ਵਿਕਾਸ ਹੈ ਉਹ ਚਾਹੀਦਾ ਸਾਨੂੰ।
ਜੀ। ਹੂੰ। ਜੀ।
ਠੀਕ ਹੈ ਨਾ ਜੀ? ਸਟੇਕ ਹੋਲਡਰ ਤੇ ਲੋਕ ਹੀ ਆ ਨਾ ਇਹਦੇ ਵਿੱਚ ਮੇਨਲੀ।
ਜੀ ਜੀ।